ਪੰਜਾਬ ਪੁਲਿਸ ਦੇ ਇੱਕ ਵੱਡੇ ਅਧਿਕਾਰੀ ਜਿਹੜੇ ਇਸ ਟਾਈਮ ਆਈਪੀਐਸ ਆਫੀਸਰ ਹੈ, ਉਹਦੀਆਂ ਮੁਸੀਬਤਾਂ ਵੱਧ ਚੁੱਕੀਆਂ, ਕਿਉਂਕਿ faridkot ਦੇ ਵਿੱਚ ਇੱਕ ਡੇਰੇ ਦੇ ਮੁਖੀ ਦਾ ਕਤਲ ਹੋਇਆ ਸੀ। ਉਸ ਕਤਲ ਕੇਸ ਦੇ ਵਿੱਚ ਹੁਣ ਪੰਜਾਬ ਪੁਲਿਸ ਦੇ ਆਈਜੀ ਪ੍ਰਦੀਪ ਕੁਮਾਰ ਯਾਦਵ ਨੂੰ ਉਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਜਾ ਰਿਹਾ, ਕਿਉਂਕਿ ਮਸਲਾ ਵੀਹ ਲੱਖ ਰੁਪਏ ਦੀ ਰਿਸ਼ਵਤ ਲੈਣ ਦਾ ਸੀ ਤੇ ਉਸ ਕਤਲ ਕੇਸ ਦੇ ਵਿੱਚ ਹੁਣ ਮੁਸੀਬਤਾਂ ਵੱਧ ਚੁੱਕੀਆਂ ਨੇ। ਪੰਜਾਬ vigilance bureau ਨੇ ਪੰਜਾਬ ਸਰਕਾਰ ਕੋਲੋਂ ਮਨਜ਼ੂਰੀ ਮੰਗੀ ਆ ਕਿ ਆਈਪੀਐਸ ਅਧਿਕਾਰੀ ਨੂੰ ਇਸ ਕੇਸ ਦੇ ਵਿੱਚ ਨਾਮਜ਼ਦ ਕਰਨਾ ਤੇ ਜਿਸ ਕਰਕੇ ਉਹਨਾਂ ਨੂੰ ਮਨਜ਼ੂਰੀ ਦਿੱਤੀ ਜਾਵੇ, ਜਿਸ ਕਰਕੇ ਫਿਲਹਾਲ ਮਾਮਲਾ ਪੰਜਾਬ ਸਰਕਾਰ ਦੇ ਅਧੀਨ ਆ, ਪਰ ਮੁਸੀਬਤਾਂ ਵੱਧ ਚੁੱਕੀਆਂ ਨੇ। I P S officer Pradeep Kumar Yadav ਪ੍ਰਦੀਪ ਕੁਮਾਰ ਯਾਦਵ ਉਸ ਸਮੇਂ faridkot ਰੇਂਜ ਦੇ ਆਈਜੀ ਸੀ। ਇਸ ਸਮੇਂ ਉਹ ਚੰਡੀਗੜ੍ਹ ਪੁਲਿਸ ਹੈੱਡਕੁਆਟਰ ਵਿਖੇ ਤੈਨਾਤ ਤੇ ਨਾਲ ਦੀ ਨਾਲ ਉਹ ਦਿੱਲੀ ਜਿਹੜਾ ਪੰਜਾਬ ਭਵਨ ਆ ਉਹਦੇ ਦੇ ਵਿੱਚ ਵੀ ਬਤੌਰ ਰੈਜ਼ੀਡੈਂਟ ਕਮਿਸ਼ਨਰ ਦੇ ਤੌਰ ਤੇ ਸੇਵਾ ਨਿਭਾ ਰਹੇ ਨੇ। ਪੂਰਾ ਮਸਲਾ ਕੀ ਅਸਲ ਦੇ ਵਿੱਚ, ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ faridkot ਦੇ ਵਿੱਚ ਇੱਕ ਡੇਰਾ ਜਿਹੜਾ ਪਿੰਡ ਕੋਟ ਸੁਖੀਆਂ, ਕੋਟ ਸੁਖੀਆਂ ਵਿੱਚ ਡੇਰਾ ਹਰੀ ਕਾ ਦਾਸ ਦੇ ਉਪ ਪ੍ਰਧਾਨ dayal das ਦਾ ਕਤਲ ਹੋਇਆ ਸੀ। ਉਸ ਕਤਲ ਦੇ ਵਿੱਚ ਦੁਬਾਰਾ ਕੇਸ ਵਿੱਚ ਮੁਲਜ਼ਮ ਵਜੋਂ ਨਾਮਜ਼ਦ ਕਰਨ ਦੇ ਕਥਿਤ ਤੌਰ ਤੇ ਵੀਹ ਲੱਖ ਰੁਪਏ ਰਿਸ਼ਵਤ ਲੈਣ ਦੇ ਮਾਮਲੇ ਦੇ ਵਿੱਚ faridkot ਰੇਂਜ ਦੇ ਆਈਜੀ ਰਹਿ ਚੁੱਕੇ ਪ੍ਰਦੀਪ ਕੁਮਾਰ ਯਾਦਵ ਨੂੰ ਹੁਣ vigilance bureau ਵੱਲੋਂ ਮੁਲਜ਼ਮ ਬਣਾਉਣ ਲਈ ਸਰਕਾਰ ਕੋਲੋਂ ਮਨਜ਼ੂਰੀ ਮੰਗੀ ਹੈ। ਇਸ ਤੋਂ ਪਹਿਲਾਂ ਪੰਜਾਬ vigilance bureau ਵੱਲੋਂ S P Gagnesh Kumar, D S P Sushil Kumar, inspector Khemchand Prashar ਨੂੰ ਮੁਲਜ਼ਮ ਦੇ ਤੌਰ ਤੇ ਨਾਮਜ਼ਦ ਕਰ ਚੁੱਕੀ ਹੈ। ਜਿਹੜੀ ਸੂਚਨਾ ਮਿਲੀ ਔਰ ਜਿਹੜੀ ਪ੍ਰਕਾਸ਼ਿਤ ਹੋਈ ਹੈ ਹਿੰਦੁਸਤਾਨ ਟਾਈਮਜ਼ ਅਖਬਾਰ ਦੇ ਵਿੱਚ, ਨਾਲ ਦੀ ਨਾਲ ਪੰਜਾਬੀ ਟ੍ਰਿਬਿਊਨ ਦੇ ਉੱਤੇ ਜ਼ਿਕਰ ਕੀਤਾ ਜਾ ਚੁੱਕਾ ਕਿ ਕਥਿਤ ਤੌਰ ਤੇ ਵੀਹ ਲੱਖ ਰੁਪਏ ਰਿਸ਼ਵਤ ਦੇਣ ਦੇ ਮਾਮਲੇ ਦੇ ਵਿੱਚ ਵਿਚੋਲੇ ਦੀ ਭੂਮਿਕਾ ਨਿਭਾਉਣ ਵਾਲੇ ਮਲਕੀਤ ਦਾਸ ਨੂੰ ਪੰਜਾਬ vigilance bureau ਨੇ ਮੁਲਜ਼ਮ ਤੋਂ ਵਾਅਦਾ ਮਾਫ ਗਵਾਹ ਬਣਾ ਲਿਆ, ਜਿਸ ਦੇ ਚੱਲਦਿਆਂ ਹੁਣ ਮੁਸੀਬਤਾਂ ਵੱਧ ਚੁੱਕੀਆਂ ਨੇ। ਇਸ ਗਵਾਹ ਨੇ ਆਪਣੇ ਬਿਆਨ ਵਿੱਚ ਦੱਸਿਆ ਕਿ ਵੀਹ ਲੱਖ ਰੁਪਏ ਦੀ ਰਿਸ਼ਵਤ ਜੋ ਇੰਸਪੈਕਟਰ ਖੇਮਚੰਦ ਪਰਾਸ਼ਰ, ਡੀਐਸਪੀ ਸੁਸ਼ੀਲ ਕੁਮਾਰ ਅਤੇ ਐਸਪੀ ਗਗਨੇਸ਼ ਕੁਮਾਰ ਨੂੰ ਦਿੱਤੀ ਸੀ, ਉਹ ਰਿਸ਼ਵਤ faridkot ਦੇ ਆਈਜੀ ਦੇ ਕਹਿਣ ਤੇ ਹੀ ਦਿੱਤੀ ਗਈ ਸੀ। ਇਸ ਤੋਂ ਪਹਿਲਾਂ ਪੰਜਾਬ vigilance bureau ਨੇ ਆਈਪੀਐਸ ਅਧਿਕਾਰੀ ਪ੍ਰਦੀਪ ਕੁਮਾਰ ਯਾਦਵ ਨੂੰ ਵੀਹ ਲੱਖ ਰੁਪਏ ਦੀ ਰਿਸ਼ਵਤ ਮਾਮਲੇ ਵਿੱਚ ਵੀ ਮੁਲਜ਼ਮ ਦੇ ਤੌਰ ਤੇ ਨਾਮਜ਼ਦ ਕਰਨ ਲਈ ਪੰਜਾਬ ਸਰਕਾਰ ਦੇ ਗ੍ਰਹਿ ਵਿਭਾਗ ਤੋਂ ਲਿਖਤੀ ਸਹਿਮਤੀ ਮੰਗੀ ਗਈ ਹੈ। ਉਧਰ ਇਸ ਆਫੀਸਰ ਨੇ ਇਸ ਵਿਸ਼ੇ ਤੇ ਕੋਈ ਵੀ ਆਪਣੀ ਪ੍ਰਤੀਕਿਰਿਆ ਨਹੀਂ ਦਿੱਤੀ, ਜਦੋਂ ਕਿ ਪੰਜਾਬ vigilance bureau ਦੇ ਇੱਕ ਸੀਨੀਅਰ ਅਧਿਕਾਰੀ ਨੇ ਮੰਨਿਆ ਕਿ ਇਸ ਆਈਪੀਐਸ ਆਫੀਸਰ ਨੂੰ ਨਾਮਜ਼ਦ ਕਰਨ ਵਾਸਤੇ ਸਰਕਾਰ ਕੋਲ ਮਨਜ਼ੂਰੀ ਮੰਗੀ ਗਈ ਹੈ।
ਆਈਪੀਐਸ ਅਧਿਕਾਰੀ ਨੂੰ ਵਿਜੀਲੈਂਸ ਵੀ ਨੇ ਵੀਹ ਲੱਖ ਰੁਪਏ ਰਿਸ਼ਵਤ ਕਾਂਡ ਵਿੱਚੋਂ ਮੁਲਜ਼ਮ ਨਾਮਜ਼ਦ ਕਰਨਾ ਚਾਹੁੰਦੀ ਤੇ ਇਸ ਬਾਰੇ ਗ੍ਰਹਿ ਵਿਭਾਗ ਕੋਲੋਂ ਲੋੜੀਂਦੀ ਮਨਜ਼ੂਰੀ ਮੰਗੀ ਗਈ। ਇਸ ਮਸਲੇ ਦੇ ਵਿੱਚ ਹੁਣ ਮੁਸੀਬਤਾਂ ਆਈਪੀਐਸ ਆਫੀਸਰ ਵਾਸਤੇ ਵੱਧ ਗਈਆਂ ਨੇ। ਜਿਹੜੇ ਪ੍ਰਦੀਪ ਕੁਮਾਰ ਯਾਦਵ, ਜਿਹੜੇ ਆਈਜੀ ਫਰੀਦਕੋਟ ਰਹਿ ਚੁੱਕੇ ਐ, ਇਸ ਸਮੇਂ ਉਹ ਪੰਜਾਬ ਪੁਲਿਸ ਦੇ ਚੰਡੀਗੜ੍ਹ ਹੈੱਡਕੁਆਟਰ ਵਿਖੇ ਬਤੌਰ ਆਈਜੀ ਟੈਕਨੀਕਲ ਸਰਵਿਸ ਅਤੇ ਐਡੀਸ਼ਨਲ ਉਹਨਾਂ ਕੋਲ ਜ਼ਿੰਮੇਵਾਰੀ ਵੀ ਹੈਗੀ ਆ। ਉਹ resident commissioner police coordination Punjab Bhavan Delhi ਵੀ ਆ। ਇਹ ਕੇਸ ਦੋ ਹਜ਼ਾਰ ਉੱਨੀ ਦੇ ਵਿੱਚ ਵਾਪਰਿਆ ਸੀ ਔਰ ਉਸ ਤੋਂ ਬਾਅਦ ਯਾਦਵ ਨੇ ਇੱਕ ਤਿੰਨ ਮੈਂਬਰੀ ਕਮੇਟੀ ਅਕਤੂਬਰ ਵੀਹ ਸੌ ਬਾਈ ਵਿੱਚ ਬਣਾਈ ਸੀ ਇਸ ਜਾਂਚ ਨੂੰ ਕੇਸ ਲੈ ਕੇ, ਔਰ ਉਸ ਤੋਂ ਬਾਅਦ ਇੱਕ ਮਸਲਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਵੀ ਪਹੁੰਚਿਆ, ਜਿਹਦੇ ਚੱਲਦੇ ਇੱਕ ਨਵੀਂ ਐਸਆਈਟੀ ਬਣਾਉਣੀ ਪਈ ਸੀ। ਤੇ ਹੁਣ ਇਸ ਮਸਲੇ ਦੇ ਵਿੱਚ ਜਿਹੜੇ ਪੰਜਾਬ vigilance ਬਿਊਰੋ ਦੇ ਫਿਰੋਜ਼ਪੁਰ ਦੇ ਐਸਐਸਪੀ ਨੇ ਗੁਰਮੀਤ ਸਿੰਘ ਹੋਣੀ, ਗੁਰਮੀਤ ਸਿੰਘ ਹੋਣਾ ਨੇ ਹਿੰਦੁਸਤਾਨ ਟਾਈਮਜ਼ ਦੇ ਜਰਨਲਿਸਟ ਪ੍ਰਤੀਕ ਸਿੰਘ ਮਾਲ ਦੇ ਨਾਲ ਗੱਲਬਾਤ ਕਰਦੇ ਦੱਸਿਆ ਕਿ ਉਸ ਆਫੀਸਰ ਦੇ ਖਿਲਾਫ ਮਨਜ਼ੂਰੀ ਮੰਗੀ ਗਈ ਹੈ, ਪੰਜਾਬ ਸਰਕਾਰ ਨੂੰ ਕੇਸ ਭੇਜ ਦਿੱਤਾ ਗਿਆ। ਹਾਲਾਂਕਿ ਉਹਨਾਂ ਨੇ ਜ਼ਿਆਦਾ ਕੋਈ ਡਿਟੇਲ ਦੇ ਨਾਲ ਗੱਲਬਾਤ ਨਹੀਂ ਕੀਤੀ, ਲੇਕਿਨ ਇਹ ਮੰਨਿਆ ਜਾ ਰਿਹਾ ਕਿ ਆਈਜੀ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ, ਕਿਉਂਕਿ ਕੇਸ ਦੋ ਹਜ਼ਾਰ ਉੱਨੀ ਨਵੰਬਰ ਸੱਤ ਦਾ, ਜਦੋਂ ਇਹਦੇ 'ਚ dayal das, ਜਿਨ੍ਹਾਂ ਦੀ ਉਮਰ ਪਚਵੰਜਾ ਸਾਲ ਸੀ, ਇਹਨਾਂ ਦਾ ਕਤਲ ਹੋਇਆ ਗਿਆ ਸੀ। ਇਹ ਜਿਹੜਾ ਕੋਰਟ ਸੁਰਖੀਆਂ ਜਿਹੜਾ ਪਿੰਡ ਫਰੀਦਕੋਟ ਦੇ ਵਿੱਚ, ਉਹਦੇ ਵਿੱਚ ਹੀ ਫਿਰ ਮਸਲਾ ਹਾਈ ਕੋਰਟ ਦੇ ਵਿੱਚ ਵੀ ਪਹੁੰਚਦਾ ਗਿਆ। ਉਸ ਤੋਂ ਬਾਅਦ ਇੱਕ ਐਸਆਈਟੀ ਬਣਦੀ, ਐਸਆਈਟੀ ਦੇ ਵਿੱਚ ਜਦੋਂ ਮਸਲਾ ਉੱਭਰਦਾ ਤੇ ਫਿਰ ਬਹੁਤ ਸਾਰੀਆਂ ਇਹਦੀਆਂ ਪਰਤਾਂ ਖੁੱਲ੍ਹਦੀਆਂ ਨੇ। ਹੁਣ ਇਸ ਮਸਲੇ ਦੇ ਵਿੱਚ ਜਿਹੜੀ ਨਵੀਂ ਐਸਆਈਟੀ ਬਣੀ ਆ, ਉਹ ਮੋਗਾ ਪੁਲਿਸ ਦੇ ਐਸਪੀ manmeet singh ਦੀ ਅਗਵਾਈ 'ਚ ਬਣੀ ਆ। ਹੁਣ ਇਸ ਮਸਲੇ ਦੀ ਉਹ ਜਿਹੜੀ ਆ ਉਹ ਪੂਰੀ ਕਾਰਵਾਈ ਕਰ ਰਹੇ ਨੇ। ਹਾਲਾਂਕਿ ਛੇ ਮਹੀਨੇ ਹੋ ਚੁੱਕੇ ਨੇ, ਜਿਹੜੇ ਐਸਪੀ ਗਗਨੀਸ਼ ਕੁਮਾਰ ਨੇ ਉਹ ਭਗੌੜੇ ਨੇ, ਹਜੇ ਤੱਕ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰ ਸਕੀ। ਹਾਲਾਂਕਿ ਪੰਜਾਬ vigilance ਬਿਊਰੋ ਵੱਲੋਂ ਉਹਨਾਂ ਨੂੰ ਕੇਸ ਵਿੱਚ ਨਾਮਜ਼ਦ ਕੀਤਾ ਗਿਆ ਔਰ ਫਰੀਦਕੋਟ ਦੀ ਅਦਾਲਤ ਵੱਲੋਂ ਵੀ ਉਹਨਾਂ ਦੇ ਖਿਲਾਫ ਨਾਨ ਬੇਲੇਬਲ ਵਾਰੰਟ ਇਸ਼ੂ ਕੀਤੇ ਗਏ ਨੇ, ਲੇਕਿਨ ਹਾਲੇ ਤੱਕ ਉਹ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਉੱਨੀ ਜੁਲਾਈ ਨੂੰ ਪੰਜਾਬ vigilance ਬਿਊਰੋ ਨੇ ਇਸ ਮਸਲੇ ਵਿੱਚ ਇੱਕ dsp sushil kumar ਨੂੰ ਵੀ ਰਿਸ਼ਵਤ ਕਾਂਡ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਉਸ ਤੋਂ ਬਾਅਦ ਜਿਹੜੇ ਐਸਐਚਓ ਖੇਮਚੰਦ ਪਰਾਸ਼ਰ ਆ, ਉਹਨਾਂ ਨੇ ਵੀ ਵਿਜੀਲੈਂਸ ਦੇ ਸਾਹਮਣੇ ਸਰੈਂਡਰ ਕਰ ਦਿੱਤਾ ਗਿਆ ਸੀ, ਲੇਕਿਨ ਹਾਲੇ ਤੱਕ ਫਿਰ ਮਲਕੀਤ ਸਿੰਘ ਹੋਣਾ ਨੇ ਸਰੈਂਡਰ ਕੋਰਟ ਵਿੱਚ ਕੀਤਾ ਸੀ। ਔਰ ਪਿਛਲੇ ਸਾਲ ਸਤੰਬਰ ਮਹੀਨੇ ਵਿੱਚ ਪੰਜਾਬ vigilance ਬਿਊਰੋ ਨੇ ਇੱਕ ਚਾਰਜ ਸ਼ੀਟ ਵੀ ਦਾਖਲ ਕੀਤੀ, ਜਿਸ ਵਿੱਚ dsp sushil kumar, ਜਿਹੜੇ ਇਸ ਟਾਈਮ ਸਸਪੈਂਡ ਹੋ ਚੁੱਕੇ ਨੇ, ਉਹਨਾਂ ਨੇ ਵੀ ਖੁਲਾਸੇ ਕਈ ਕੀਤੇ ਨੇ। ਲੇਕਿਨ ਇਸ ਮਸਲੇ ਦੇ ਵਿੱਚ ਜਿਹੜੇ ਆਈਜੀ ਆ ਪ੍ਰਦੀਪ ਕੁਮਾਰ ਯਾਦਵ, ਉਹਨਾਂ ਨੇ ਆਪਣੀ ਫਿਲਹਾਲ ਕੋਈ ਵੀ ਇਸ ਮਸਲੇ ਦੇ ਵਿੱਚ ਪੱਖ ਜਾਂ ਪ੍ਰਤੀਕਿਰਿਆ ਨਹੀਂ ਦਿੱਤੀ ਹੈਗੀ। ਲੇਕਿਨ ਪੰਜਾਬ vigilance ਬਿਊਰੋ ਨੇ ਪੰਜਾਬ ਸਰਕਾਰ ਤੋਂ ਇਹ ਜਿਹੜੀ ਆ ਆਈਜੀ ਜਿਹੜੇ ਪ੍ਰਦੀਪ ਕੁਮਾਰ ਯਾਦਵ ਆ, ਉਹਨਾਂ ਨੂੰ ਇਸ ਕੇਸ ਵਿੱਚ ਨਾਮਜ਼ਦ ਕਰਨ ਦੀ ਮਨਜ਼ੂਰੀ ਮੰਗੀ ਹੈ।
ਕੇਸ ਪੰਜਾਬ ਸਰਕਾਰ ਕੋਲ ਪਹੁੰਚ ਪਹੁੰਚ ਚੁੱਕਾ ਔਰ ਹੋਮ ਡਿਪਾਰਟਮੈਂਟ ਜਿਹੜੀ ਜ਼ਿੰਮੇਵਾਰੀ ਆ, ਉਹ ਪੰਜਾਬ ਦੇ ਮੁੱਖ ਮੰਤਰੀ bhagwant mann ਕੋਲ ਆ। ਦੇਖਦੇ ਹਾਂ ਕਿ ਪੰਜਾਬ ਸਰਕਾਰ ਇਸ I P S officer Pradeep Kumar Yadav ਦੇ ਖਿਲਾਫ ਜਿਹੜਾ ਕੇਸ ਚਲਾਉਣਾ ਚਾਹੁੰਦੀ ਹੈ ਪੰਜਾਬ vigilance bureau, ਜਿਸ ਵਿੱਚ ਉਹ ਇਹਨਾਂ ਨੂੰ ਨਾਮਜ਼ਦ ਕਰਨਾ ਚਾਹੁੰਦੀ ਹੈ, ਕਿੰਨੀ ਜਲਦੀ ਪੰਜਾਬ ਸਰਕਾਰ Punjab vigilance bureau Firozpur unit ਨੂੰ ਆਗਿਆ ਦਿੰਦੀ ਹੈ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।